ਖੇਡਣ ਦੇ ਲਈ ਸਾਹਮਣੋ ਸਾਹਮਣੇ ਹੋਈਆਂ ਨੇ। ਆਹ ਕਬੱਡੀ ਦੇ ਉੱਤੇ ਸਨੀ, ਉਹ ਕਿਸੇ ਗੱਲ ਨੂੰ ਬੈਸਟ ਬਣਿਆ ਗੱਭਰੂਆ। ਕਾਲੇ ਸੰਘਿਆਂ ਵਾਲੇ ਨੇ ਕੈਂਚੀ ਲਾਤੀ। ਆ ਵੀ ਜੱਫਾ, ਆ ਵੀ ਕਬੱਡੀ ਮਹੱਤਵਪੂਰਨ, ਇੰਪੋਰਟੈਂਟ। ਲਓ ਫਾਈਨਲ ਮੈਚ ਦੇ ਪਹਿਲੇ ਹਾਫ
ਕੌਣ ਕੋਟਲੇ ਪਹਾੜੀ ਵਾਲਾ ਉਨਾਹਠ ਗਿਆਰਾਂ ਖੇਡ ਕਬੱਡੀ ਦਾ।
ਉਨਾਹਠ ਗਿਆਰਾਂ। ਉਧਰ ਰਾਣਾ ਧਾਮੀ ਜੀ, ਸਾਬੀ ਬਾਈ ਉਹਨਾਂ ਦਾ ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦ ਕਰਦੇ ਆ। ਉਨਾਹਠ ਗਿਆਰਾਂ ਦੀ ਕਬੱਡੀ ਦੇ ਉੱਤੇ ਓਏ ਆ ਕੀ ਬਣ ਗਿਆ? ਉਹ ਹਜੇ ਤਾਂ ਤੀਰ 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 ਕਮਾਨ ਦੇ ਵਿੱਚ ਹੈ ਰਾਜੂ ਦੀ ਕਬੱਡੀ। ਤਾੜੀ ਵਾਲੇ ਕੀ ਖਿਆਲ ਆ? ਤਾੜੀ
ਕਬੱਡੀ ਪਾਉਣ ਦੇ ਵਾਸਤੇ ਫਿਰ ਫਿਰ ਆ ਗਿਆ ਚਿੱਤਬਾਲ ਮੈਦਾਨ ਦੇ ਅੰਦਰ। ਆਹ ਚਿੱਤਬਾਲ ਚਿੱਟੀ ਦੀ ਰੇਡ ਪਈ ਹੋਈ, ਰੇਡ ਪਾਉਣ ਦੇ ਵਾਸਤੇ ਚਿੱਤਬਾਲ ਦੇਖਦੇ ਵੀ ਕਿਹੋ ਜਿਹਾ ਕਮਾਲ ਕਰਦਾ। ਅੱਗੇ ਵੱਧ ਕੇ ਕੀਤਾ ਹਮਲਾ। ਇਹ ਗੱਭਰੂ ਦੇਸ਼ ਪੰਜਾਬ ਦੇ ਦੇਖੋ ਜਿੱਸਿਆਂ ਦੇ ਵਿੱਚ ਜਾਨ ਆਹ ਗੱਜ ਗੱਜ ਚੌੜੀਆਂ ਛਾਤੀਆਂ, ਇਹ ਦਿੰਦੇ ਠੱਲ ਤੂਫਾਨ। ਆਹ ਚਿੱਟੀ ਵਾਲਾ ਇਧਰੇ ਪਾਸੇ ਗੋਲਡਨ ਬੁਆਏ ਖੇਡ ਕਬੱਡੀ ਦਾ ਲਾ ਤਕੜਾ ਜਿਹਾ।
ਉਧਰ ਕਬੱਡੀ ਪੈ ਗਈ ਹੈ ਮਿਡਵੈਲੀ ਇੰਸ਼ੋਰੈਂਸ ਆਟੋਬਾਨ, ਓਸ਼ਨ ਟ੍ਰੇਲਰ ਫਰੂਟੀ ਕਹਿਣਾ, ਜੇਟੀ ਇਮੀਗ੍ਰੇਸ਼ਨ, ਰੋਡ ਮਾਸਟਰ ਤੇ ਕੁਲਵੰਤ ਸੁਨਰ ਤੇ ਬਲਜੀਤ ਚੁਮਕਾ ਜੀ ਸਾਰੇ।
ਏ ਆ ਸ਼ਕਰਪੁਰੀਆ ਕੋਸ਼ਿਸ਼ ਕਰਦਾ ਡੱਕਣ ਦੀ। ਇੱਕ ਪਾਸੇ ਬਿਲਾਲ ਮੋਸਰ ਔਰ ਦੂਸਰੇ ਪਾਸੇ ਫਰਿਆਦ, ਬਿਲਾਲ ਤੇ ਫਰਿਆਦ, ਬਿਲਾਲ ਤੇ ਫਰਿਆਦ। ਕਬੱਡੀ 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 ਕਬੱਡੀ। ਹਰ ਜੋ ਵੀ ਹਰ ਜੋ ਹਾਂ ਚੱਕੇ ਜਾਮ ਹੋ ਗਏ, ਤੁਰੀ ਜਾਂਦੀ ਰੇਲ ਦੇ।
ਚੱਕੇ ਜਾ।